ਕਿੰਤੂ ਪਰੰਤੂ ਜ਼ਿਆਦਾ ਕਰਦਾ, ਪਹਿਲਾਂ ਯੈਲੋ ਕਰਨੀ ਤੇ ਬਾਅਦ ਦੇ ਵਿੱਚ ਰੈੱਡ ਕਰਨੀ, ਕਿਉਂਕਿ ਤੇਰੇ ਕੋਲ ਪਾਵਰ ਹੈ, ਪ੍ਰਬੰਧਕੀ ਕਮੇਟੀ ਤੇਰੇ ਨਾਲ ਹੈ, ਜੇ ਨਹੀਂ ਕੋਈ ਗੱਲ ਮੰਨਦੇ ਗੇ। ਕੰਵਰ ਪ੍ਰਤਾਪ ਸਿੰਘ ਜੀ ਅਜਨਾਲਾ, ਸੁਪੁੱਤਰ ਜਿਹੜੇ ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਫਾਦਰ ਸਾਹਿਬ ਨੇ ਸਾਬਕਾ ਐਮਐਲਏ ਹਰਪ੍ਰਤਾਪ ਸਿੰਘ ਜੀ, ਉਹਨਾਂ ਦੇ ਸੁਪੁੱਤਰ ਚੱਲ ਕੇ ਆਏ ਅੱਜ ਸਾਡੇ ਦਰਮਿਆਨ ਕੰਵਰ ਪ੍ਰਤਾਪ ਸਿੰਘ ਜੀ ਅਜਨਾਲਾ। ਉਹਨਾਂ ਦੇ ਨਾਲ ਜਿੰਨੀ ਸੰਗਤ ਪੁੱਜੀ ਹੈ ਜਾਂ ਜਿੰਨੇ ਉਹਨਾਂ ਦੇ ਨਾਲ ਮੁਲਾਜ਼ਮ ਸਾਹਿਬਾਨ ਪੁੱਜੇ ਹੈ ਜਾਂ ਉਹਨਾਂ ਦੇ ਸਲਾਹਕਾਰ ਪੁੱਜੇ ਹੈ, ਸਾਰਿਆਂ ਦਾ ਧੰਨਵਾਦ ਹੈ। ਜੀ ਆਇਆਂ ਨੂੰ ਆ ਦਿਲ ਦੀਆਂ ਗਹਿਰਾਈਆਂ ਤੋਂ। ਹੁਣ ਜਿਹੜੀ ਯਾਦਗਾਰੀ ਪਲ ਕੈਮਰੇ ਦੀ ਅੱਖ ਦੇ ਵਿੱਚ ਕੈਦ ਹੋਣੇ ਹੈ।
ਹਰ ਬੰਦੇ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਆਪਣੇ ਨਾਲ
ਤੇ ਨਾ ਵਕਤ ਰੁਕਿਆ ਰੁਕਦਾ ਏ, ਨਾ ਜ਼ੋਰ ਚੱਲੇ ਤਕਦੀਰਾਂ ਤੇ, ਭੁੱਲੀਆਂ ਯਾਦਾਂ ਚੇਤੇ ਆਉਂਦੀਆਂ ਜਦ ਨਜ਼ਰ ਪਵੇ ਤਸਵੀਰਾਂ ਤੇ। ਤੇ ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਸਾਰਿਆਂ ਦੀ, ਉਹ ਵਕਤ ਬੀਤਿਆਂ ਸ਼ੀਸ਼ੇ ਕਦੇ ਦਿਖਾਇਆ ਨਹੀਂ ਕਰਦੇ। ਅੱਜ ਦੇ ਸੁਨਹਿਰੀ ਕੰਵਰ ਪ੍ਰਤਾਪ ਸਿੰਘ ਜੀ ਅਜਨਾਲਾ, ਸੁਪੁੱਤਰ ਜਿਹੜੇ ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਫਾਦਰ ਸਾਹਿਬ ਨੇ ਸਾਬਕਾ ਐਮਐਲਏ ਹਰਪ੍ਰਤਾਪ ਸਿੰਘ ਜੀ, ਉਹਨਾਂ ਦੇ ਸੁਪੁੱਤਰ ਚੱਲ ਕੇ ਆਏ ਅੱਜ ਸਾਡੇ ਦਰਮਿਆਨ ਕੰਵਰ ਪ੍ਰਤਾਪ ਸਿੰਘ ਜੀ ਅਜਨਾਲਾ। ਉਹਨਾਂ ਦੇ ਨਾਲ ਜਿੰਨੀ ਸੰਗਤ ਪੁੱਜੀ ਹੈ ਜਾਂ ਜਿੰਨੇ ਉਹਨਾਂ ਦੇ ਨਾਲ ਮੁਲਾਜ਼ਮ ਸਾਹਿਬਾਨ ਪੁੱਜੇ ਹੈ ਜਾਂ ਉਹਨਾਂ ਦੇ ਸਲਾਹਕਾਰ ਪੁੱਜੇ ਹੈ, ਸਾਰਿਆਂ ਦਾ ਧੰਨਵਾਦ ਹੈ। ਜੀ ਆਇਆਂ ਨੂੰ ਆ ਦਿਲ ਦੀਆਂ ਗਹਿਰਾਈਆਂ ਤੋਂ। ਹੁਣ ਜਿਹੜੀ ਯਾਦਗਾਰੀ ਪਲ ਕੈਮਰੇ ਦੀ ਅੱਖ ਦੇ ਵਿੱਚ ਕੈਦ ਹੋਣੇ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਟੂਰਨਾਮੈਂਟ 'ਚ ਪਹੁੰਚੇ ਹੋ?
ਅੱਜ ਅਸੀਂ ਅਜਨਾਲੇ 23rd sports ਜਿਹੜਾ ਪ੍ਰੋਗਰਾਮ ਆਯੋਜਿਤ ਕੀਤਾ ਹੈ ਸਵਰਾਜ ਕਲੱਬ ਨੇ, ਉੱਥੇ ਪਹੁੰਚੇ ਹਾਂ ਜੀ। ਸਾਰਿਆਂ ਨਾਲੋਂ ਪਹਿਲਾਂ ਸਾਰੇ ਪ੍ਰਬੰਧਕਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਅੱਜ ਦਾ ਜਿਹੜਾ ਬਹੁਤ ਵਧੀਆ ਪ੍ਰੋਗਰਾਮ ਇਹਨਾਂ ਨੇ ਆਯੋਜਿਤ ਕੀਤਾ। ਅਸੀਂ ਸਾਰੇ ਕਾਂਗਰਸ ਪਾਰਟੀ ਵਾਲੇ ਇੱਥੇ ਇਕੱਠੇ ਹੋ ਕੇ ਆਏ ਹਾਂ ਤੇ ਅਸੀਂ ਟੂਰਨਾਮੈਂਟ ਦਾ ਮਜ਼ਾ ਲਿਆ, ਅਸੀਂ ਮੈਚ ਦੇਖਿਆ।
ਬਹੁਤ ਲੋੜ ਹੈ ਇਦਾਂ ਦੇ ਸ਼ਲਾਘਾਯੋਗ ਕੰਮ ਕਰਨ ਦੇ ਸਮਾਜ ਵਿੱਚ, ਕਿਉਂਕਿ ਜਿੰਨੀ ਦੇਰ ਤੱਕ ਸਾਡਾ ਨੌਜਵਾਨ ਪੀੜ੍ਹੀ, ਸਾਡੇ ਬੱਚੇ ਜਿੰਨੀ ਦੇਰ ਤੱਕ ਉਹ ਸਪੋਰਟਸ ਨਾਲ ਨਹੀਂ ਜੁੜਨਗੇ, ਉਹ ਗਲਤ ਪਾਸੇ ਜਾਣਗੇ। ਸੋ ਆਹ ਬਹੁਤ ਵੱਡੀ ਇੱਕ ਸੇਵਾ ਨਿਭਾ ਰਹੀ ਆ ਵਾਲੀ ਜਿਹੜੀ ਸਵਰਾਜ ਸਪੋਰਟਸ ਕਲੱਬ ਹੈ। ਆਪਾਂ ਸਾਰੇ ਦੇਖਦੇ ਹਾਂ ਕਿ ਕਿਸ ਢੰਗ ਨਾਲ ਸਾਡਾ ਜਿਹੜੀ ਯੂਥ ਹੈ, ਉਹ ਕਿ ਨਸ਼ੇ ਨਾਲ ਜੁੜ ਰਹੀ ਹੈ। ਤੇ ਮੈਂ ਹਮੇਸ਼ਾ ਤੋਂ, ਸਾਡਾ ਪਰਿਵਾਰ, ਅਜਨਾਲਾ ਪਰਿਵਾਰ ਨਸ਼ੇ ਦੇ ਵਿਰੁੱਧ ਹੈ, ਭਾਵੇਂ ਉਹ ਮੇਰੇ ਦਾਦਾ ਜੀ ਸੀ, ਮੇਰੇ ਪਿਤਾ ਜੀ ਐਕਸ ਐਮਐਲਏ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਮੈਂ ਵੀ ਨਸ਼ੇ ਤੋਂ ਬਹੁਤ ਅਸੀਂ ਦੂਰ ਹਾਂ। ਇਸ ਕਰਕੇ ਅਸੀਂ ਸਾਰਿਆਂ ਨੂੰ ਪ੍ਰੇਰਦੇ ਹਾਂ ਕਿ ਨਸ਼ੇ ਤੋਂ ਜਿੰਨਾ ਆਪਾਂ ਦੂਰ ਰਵਾਂਗੇ, ਉਨਾ ਹੀ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਵਾਂਗੇ, ਸੁਖੀ ਹੋਵਾਂਗੇ। ਸੋ ਆਹ ਜਿਹੜੀ ਮੈਂ ਅਪੀਲ ਜ਼ਰੂਰ ਅੱਜ ਕਰਕੇ ਜਾਣਾ। ਇੱਕ ਵਾਰ ਫੇਰ ਸਵਰਾਜ ਕਲੱਬ ਦਾ, ਸਾਰਿਆਂ ਦਾ।